ਤਿੰਨ ਸੌ ਪੰਦਰਾਂ ਬੋਰ ਦੀ ਬੰਦੂਕ, ਇੱਕ ਮੈਗਜ਼ੀਨ, ਤੇਰਾਂ ਪਿਸਤੌਲਾਂ, ਰਿਵਾਲਵਰ, ਏ ਕੇ ਸੰਤਾਲੀ ਰਾਈਫਲ, ਪੰਜ ਹੱਥਗੋਲੇ। ਹਥਿਆਰਾਂ ਦਾ ਇਹ ਜ਼ਖੀਰਾ ਬੀਤੀ ਇੱਕੀ ਮਈ ਨੂੰ ਅੰਮ੍ਰਿਤਸਰ ਦੇ ਰਾਮਦਾਸ ਸੈਕਟਰ ਤੋਂ ਬੀਐਸਐਫ ਨੇ ਬਰਾਮਦ ਕੀਤਾ ਸੀ। ਉਸ ਵੇਲੇ ਦੋ ਨਿਹੰਗ ਸਿੰਘਾਂ ਨੂੰ ਇਹਨਾਂ ਹਥਿਆਰਾਂ ਸਮੇਤ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਪੁਲਿਸ ਨੇ ਉਹ ਲੋਕ ਵੀ ਕਾਬੂ ਕੀਤੇ ਨੇ ਜਿਨ੍ਹਾਂ ਦੇ ਲਈ ਇਹ ਹਥਿਆਰ ਭੇਜੇ ਗਏ ਸਨ। ਪੰਜਾਬ ਪੁਲਿਸ ਨੇ ਗੜ੍ਹਸ਼ੰਕਰ ਦੇ ਗੁਰਦਿਆਲ ਸਿੰਘ ਅਤੇ ਨਵਾਂ ਸ਼ਹਿਰ ਦੇ ਜਗਰੂਪ ਸਿੰਘ ਅਤੇ ਸਤਵਿੰਦਰ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ, ਜਿਨ੍ਹਾਂ ਦੇ ਸਬੰਧ ਪਾਕਿਸਤਾਨ ਦੀ ਖੁਫੀਆ ਏਜੰਸੀ I S I ਅਤੇ ਪਾਬੰਦੀਸ਼ੁਦਾ ਅੱਤਵਾਦੀ ਜਥੇਬੰਦੀ ਇੰਟਰਨੈਸ਼ਨਲ ਸਿੱਖ ਯੂਥ ਫੈਡਰੇਸ਼ਨ ਦੇ ਨਾਲ ਦੱਸੇ ਜਾ ਰਹੇ ਨੇ।
ਅੱਠ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਅੱਠਵੇਂ ਦਿਨ ਤੋਂ ਬਾਅਦ ਫਿਰ ਇੱਥੇ ਪੇਸ਼ ਕਰਨਾ ਦੁਬਾਰਾ ਤੇ ਜੁਡੀਸ਼ੀਅਲ ਭੇਜੇ ਜਾਣਗੇ।
ਜੀ।
ਇਹ ਫੜ ਹੋਏ ਆ ਜੀ, ਅਨਲੌਫੁਲ ਐਕਟੀਵਿਟੀਜ਼ ਦਾ ਪਰਚਾ ਦਿੱਤਾ ਅਸੀਂ, ਜਿਹੜੇ ਕਿ ਗੈਰ ਕਾਨੂੰਨ ਅਪਰਾਧਿਕ ਰੋਕ ਐਕਟ ਹੈ ਉਹਦੇ ਤਹਿਤ। ਇਹਦੇ ਬਾਰੇ ਹਜੇ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਹਜੇ।
ਸਰ ਕਿੰਨੇ ਸਰ ਇਹ ਪਾਕਿਸਤਾਨ ਗਏ, ਪਾਕਿਸਤਾਨ ਦੇ ਵੀ ਦੱਸ ਦੇ, ਪਾਕਿਸਤਾਨ ਗਏ ਆ।
ਪਾਕਿਸਤਾਨ ਪਤਾ ਲੱਗਿਆ ਵੀ ਹਜੇ ਗਏ ਆ।
ਪੁਲਿਸ ਦੇ ਵੱਲੋਂ ਜਾਰੀ ਬਿਆਨ ਦੇ ਵਿੱਚ ਦਾਅਵਾ ਕੀਤਾ ਗਿਆ ਹੈ ਕਿ ਬਲਵੀਰ ਸਿੰਘ ਇਸ ਗਰੁੱਪ ਦਾ ਮੁਖੀ ਸੀ। ਇਹ ਤਿੰਨੋਂ ਪਾਕਿਸਤਾਨ ਦੇ ਵਿੱਚ ਬੈਠੇ ਇੰਟਰਨੈਸ਼ਨਲ ਸਿੱਖ ਯੂਥ ਫੈਡਰੇਸ਼ਨ ਦੇ ਮੈਂਬਰ ਲਖਵੀਰ ਸਿੰਘ ਰੋਡੇ ਦੇ ਸੰਪਰਕ ਵਿੱਚ ਸਨ। ਇਹ ਲੋਕ ਲਖਵੀਰ ਸਿੰਘ ਰੋਡੇ ਅਤੇ I S I ਦੇ ਕੋਲੋਂ ਸਿਖਲਾਈ ਲੈ ਕੇ ਆਏ ਸਨ। ਪੁਲਿਸ ਨੇ ਇਹਨਾਂ ਤੋਂ ਬੱਤੀ ਬੋਰ ਦੀ ਪਿਸਤੌਲ, ਇੱਕ ਮੈਗਜ਼ੀਨ, ਕਾਰਤੂਸ, ਬੱਤੀ ਬੋਰ ਦਾ ਰਿਵਾਲਵਰ ਅਤੇ ਸੱਤ ਕਾਰਤੂਸ ਬਰਾਮਦ ਕੀਤੇ ਨੇ। ਗੁਰਦਿਆਲ ਸਿੰਘ ਤੇ ਜਗਰੂਪ ਸਿੰਘ ਨੂੰ ਦਹਿਸ਼ਤਗਰਦੀ ਹਮਲੇ ਦਾ ਜ਼ਿੰਮਾ ਸੌਂਪਿਆ ਗਿਆ ਸੀ। ਪੰਥ ਵਿਰੋਧੀ ਅਤੇ ਸਿੱਖ ਵਿਰੋਧੀ ਤਾਕਤਾਂ ਅਤੇ ਸ਼ਖਸ ਇਹਨਾਂ ਲੋਕਾਂ ਦੇ ਨਿਸ਼ਾਨੇ ਉੱਤੇ ਸਨ। ਇਹਨਾਂ ਦੇ ਖਿਲਾਫ ਆਈ ਪੀ ਸੀ ਦੀ ਧਾਰਾ ਇੱਕ ਸੌ ਇੱਕੀ, ਇੱਕ ਸੌ ਇੱਕੀ ਏ, ਇੱਕ ਸੌ ਵੀਹ ਬੀ, ਆਰਮਜ਼ ਐਕਟ ਦੀ ਧਾਰਾ ਪੱਚੀ, ਚੁਰੰਜਾ, ਉਣਾਹਠ ਅਤੇ ਗੈਰ ਕਾਨੂੰਨੀ ਸਰਗਰਮੀਆਂ ਐਕਟ ਦੀਆਂ ਧਾਰਾਵਾਂ ਪੰਦਰਾਂ, ਸੋਲਾਂ, ਸਤਾਰਾਂ ਅਤੇ ਅਠਾਰਾਂ ਦੇ ਅਧੀਨ ਕੇਸ ਦਰਜ ਕੀਤਾ ਗਿਆ ਹੈ। ਪੰਜਾਬ ਦੇ ਵਿੱਚ ਇੱਕ ਜੂਨ ਤੋਂ ਛੇ ਜੂਨ ਤੱਕ ਆਪਰੇਸ਼ਨ ਬਲੂ ਸਟਾਰ ਦੀ ਬਰਸੀ ਮਨਾਈ ਜਾ ਰਹੀ ਹੈ। ਹਮੇਸ਼ਾ ਦੀ ਤਰ੍ਹਾਂ ਸੂਬੇ ਦੇ ਵਿੱਚ ਸੁਰੱਖਿਆ ਏਜੰਸੀਆਂ ਇਸ ਨੂੰ ਲੈ ਕੇ ਅਲਰਟ ਉੱਤੇ ਨੇ। ਬੀਤੀ ਇਕੱਤੀ ਮਈ ਨੂੰ ਵੀ ਪੁਲਿਸ ਨੇ ਬੱਬਰ ਖਾਲਸਾ ਦੇ ਚਾਰ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਸੀ।